ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਰੱਤੇ ਖੇੜੇ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਰੱਤਾ ਖੇੜਾ ਪਿੰਡ ਆ ਜਿਹੜਾ ਮਿੱਤਰੋ, ਇਹ ਪਿੰਡ ਮਿਸ਼ਰੀ ਵਾਲੇ ਤੋਂ ਸਿੱਧੀ ਸੜਕ ਵੀ ਆਉਂਦੀ ਹੈ ਤੇ ਜਦੋਂ ਆਪਾਂ ਮਿਸ਼ਰੀ ਵਾਲੇ ਤੋਂ ਫਿਰੋਜ਼ਪੁਰ ਵਾਲਾ ਵੱਡਾ ਹਾਈਵੇ ਫੜ ਲਈਦਾ, ਹਾਈਵੇ ਤੋਂ ਵੀ ਸਿੱਧੀ ਸੜਕ ਰੱਤੇ ਖੇੜੇ ਪਿੰਡ ਦੇ ਵਿੱਚ ਆਉਂਦੀ ਹੈ। ਤੇ ਇਸ ਪਿੰਡ ਦਾ ਵੀ ਸਿਆਸਤ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਆ। ਬਬਲ ਰੱਤਾ ਖੇੜਾ ਜਿਹੜੇ ਪਿੰਡ ਦਾ, ਉਸ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ ਇਸ ਟਾਈਮ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਤੁਹਾਨੂੰ ਇੱਕ ਗਿਰ ਨਸਲ ਦੀ ਗਾਂ ਵਿਖਾਉਣੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ, ਜਾਣਕਾਰੀ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ।
ਠੀਕ ਆ। ਇੱਕ ਵਾਰੀ ਵੀਰੇ ਆਪਣਾ ਨਾਮ ਦੱਸ ਦਈਏ ਬਾਈ।
ਮੇਰਾ ਨਾਮ ਖੁਦਾ ਬਖਸ਼ ਹੈ ਜੀ।
ਖੁਦਾ ਬਖਸ਼।
ਹਾਂਜੀ
ਅੱਛਾ ਖੁਦਾ ਬਖਸ਼ ਵੀਰੇ, ਜਿਹੜੀ ਗਾਂ ਆਪਾਂ ਵੇਚਣੀ ਆ, ਇਹ ਕਿਹੜਾ ਸੂਆ ਸੂੰਦੀ ਆ ਬਾਈ?
ਹਾਂਜੀ। ਇਹ ਵੀਰ ਜੀ ਤੀਜਾ ਸੂਆ ਜੀ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ।
ਖੁਦਾ ਬਖਸ਼ ਵੀਰੇ, ਕਿੰਨੇ ਦਿਨ ਪਏ ਜਾਂਦੇ ਹਜੇ?
ਘੱਟੋ ਘੱਟ ਜੀ 6-7 ਦਿਨ ਲੈ ਜੂਗੀ ਜੀ।
6-7 ਦਿਨ ਲੈ ਜਾਊਗੀ।
ਹਾਂਜੀ।
ਅੱਛਾ, ਤੂੰ ਇਹਦਾ ਦੁੱਧ ਜਿਹੜਾ ਦੂਜੇ ਸੂਏ ਚੋਇਆ ਹੋਇਆ, ਕਿੰਨਾ ਚੋਇਆ ਹੋਇਆ?
ਇਹ ਵੀਰ ਜੀ ਮੈਂ ਤੋਕੜ ਲੈ ਕੇ ਆਇਆ ਸੀ, 12-13 ਲੀਟਰ ਤੋਕੜ ਦੁੱਧ ਦਿੱਤਾ ਸੀ ਇਹਨੇ ਤੋਕੜ ਨੇ ਦਿੱਤਾ ਸੀਗਾ ਜੀ।
ਇਹਨੇ 12-13 ਲੀਟਰ ਤੋਕੜ ਨਹੀਂ ਦੁੱਧ ਦਿੱਤਾ ਹੋਇਆ।
ਹਾਂਜੀ,
ਅੱਛਾ, ਐਤਕੀ ਹੁਣ ਵੀ ਇਹਦਾ ਟੀਕਾ ਚੰਗਾ ਹੀ ਭਰਾਇਆ ਹੋਇਆ?
ਬਿਲਕੁਲ ਜੀ, ਬਿਲਕੁਲ, ਬਹੁਤ ਚੰਗਾ ਟੀਕਾ।
ਕਿਹੜਾ ਸੀਮਨ ਭਰਾਇਆ, ਕੁਝ ਪਤਾ ਉਹਦੇ ਬਾਰੇ ਵੀਰੇ?
ਨਹੀਂ, ਸੀਮਨ ਬਾਰੇ ਕੋਈ ਪਤਾ ਨਹੀਂ, ਆਪਣੇ ਡਾਕਟਰ ਜੱਸੀ ਆ ਜੀ, ਉਹਨਾਂ ਨੇ ਭਰਿਆ ਸੀਗਾ ਗਿਰ ਦਾ ਸਪੈਸ਼ਲੀ।
ਠੀਕ ਆ ਵੀਰੇ। ਤੇ ਇਹਦੇ ਦਿਨ ਜਿਹੜੇ ਗਿਣਤੀ ਮੁਤਾਬਕ ਕਾਗਜ਼ੀ ਦਿਨ ਆ ਜਿਹੜੇ ਆਪਾਂ ਲਿਖੇ ਹੁੰਦੇ, ਉਹ ਕਿੰਨੇ ਦਿਨ ਪਏ ਜਾਂਦੇ?
6 ਜਾਂ 7 ਕੁ ਦਿਨ ਆਈ ਮੇਰੇ ਹਿਸਾਬ ਨਾਲ, 7 ਦਿਨ।
7 ਦਿਨ ਪਏ ਆ। ਠੀਕ ਆ ਵੀਰੇ, ਐਤਕੀ ਤਾਂ ਫਿਰ ਦੁੱਧ 15-16 ਕਿਲੋ ਪਾ ਜੂਗੀ ਹਨਾ ਬਾਈ?
ਬਿਲਕੁਲ ਜੀ, ਆਰਾਮ ਨਾਲ, ਬਹੁਤ ਖੁਰਾਕ ਪਾਈ ਆ, ਕੋਈ ਇਹੋ ਜਿਹੀ ਕਮੀ ਨਹੀਂ।
ਠੀਕ ਆ ਵੀਰੇ। ਖੁਦਾ ਬਖਸ਼ ਵੀਰੇ, ਰੇਟ ਕੀ ਰਹੂਗਾ ਇਹਦਾ ਬਾਈ?
ਹਾਂ, ਰੇਟ ਵੀਰੇ ਦੇਣ ਲੈਣ ਵਾਲਾ ਜੀ 60,000 ਰੁਪਇਆ ਮੁੱਲ ਕਰਦੇ ਆ।
60,000 ਰੁਪਿਆ ਮੁੱਲ ਆ, ਮਾਣ ਤਾਣ ਹੋ ਜੂ ਇਹਦੇ ਵਿੱਚੋਂ ਬਾਈ?
ਮਾਨ ਤਾਂ ਤੁਹਾਡੇ ਕਰਕੇ ਕੋਈ ਕਰ ਦਾਂਗੇ, 2-4 ਹਜ਼ਾਰ ਦਾ ਮਾਨ ਤਾਨ ਕਰ ਦਾਂਗੇ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਪ੍ਰੋਪਰ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਹਜੇ ਗਿਣਤੀ ਵਾਲੇ ਦਿਨ ਆ ਜਿਹੜੇ ਉਹ ਇਹਦੇ 7 ਪਏ ਆ, ਕਾਗਜ਼ੀ ਦਿਨ ਜਿਹੜੇ ਹੁੰਦੇ ਆ। ਤੇ ਜੇ ਕੋਈ 2-4 ਦਿਨ ਇਹ ਉੱਪਰ ਲੈ ਗਈ ਤਾਂ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਇਹਨੇ 5-7 ਦਿਨ ਹਜੇ 8 ਕੱਢ ਜਾਣੇ ਆ। ਲੇਵਾ ਬਹੁਤ ਜ਼ਬਰਦਸਤ ਆ, 12 ਕਿਲੋ ਦੁੱਧ ਤੋਕੜ ਦਾ ਚੋਇਆ ਹੋਇਆ ਵੀਰ ਨੇ ਤੇ 15 14 15 ਕਿਲੋ ਦੁੱਧ ਇਹਨੇ ਟੌਰਾਂ ਨਾਲ ਦਈ ਜਾਣਾ। ਸ਼ੇਰ ਮੂੰਹ ਦੇ ਵਿੱਚ ਇਹ ਜਿਹੜੀ ਮਤਲਬ ਜਿਹੜਾ ਰੰਗ ਆ ਇਹਦਾ ਸ਼ੇਰ ਮੂੰਹੀ ਰੰਗ ਆ। ਸ਼ੇਰ ਮੂੰਹੀ ਰੰਗ ਦੇ ਵਿੱਚ ਤੁਹਾਨੂੰ ਜਿਹੜੀ ਗਿਰ ਨਸਲ ਦੀ ਗਾਂ ਬਹੁਤ ਘੱਟ ਦੇਖਣ ਨੂੰ ਮਿਲੂਗੀ। ਆਮ ਤੁਹਾਨੂੰ ਇਹ ਗਾਂ ਲਾਲ ਰੰਗ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲ ਜੂਗੀ ਜਾਂ ਕਈ ਵਾਰੀ ਕਾਲੇ ਰੰਗ ਦੇ ਵਿੱਚ। ਜਿਹੜੀ ਇਹ ਚੀਜ਼ ਵਿੱਚ ਕੁਆਲਿਟੀ ਆ, ਜਿਹੜੇ ਇਹਦੇ ਤੋਂ ਬੱਚੇ ਤੁਸੀਂ ਚਾਹੇ ਸਾਹੀਵਾਲ ਦੇ ਲੈ ਲਿਓ, ਚਾਹੇ HF ਦੇ ਪੇਟ ਪੈਦਾ ਕਰਕੇ ਤੁਸੀਂ ਜੇ ਗਿਰ ਨਸਲ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਵੀ ਇਹੋ ਕਰੂਗੀ ਕਰਮ ਵਾਲੀ, ਕਿਉਂਕਿ ਇਹਦੇ ਵਿੱਚ ਕੁਆਲਿਟੀ ਜ਼ਬਰਦਸਤ ਆ।
ਸੀਲ ਸੂਲ ਵੀ ਠੰਡੀ ਆ ਜੀ, ਕੋਈ ਦਿੱਕਤ ਨਹੀਂ।
ਠੀਕ ਆ ਵੱਡੇ ਬਾਈ, ਠੀਕ ਆ। ਅੱਛਾ ਖੁਦਾ ਵੀਰੇ, ਆਪਣਾ ਨੰਬਰ ਦਈ ਕਰਾਂ ਦੀ ਬਾਈ।
ਨੰਬਰ ਮੇਰਾ ਜੀ 94639 27769 ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
94639 ਜੀ, 27769 ਜੀ।
ਠੀਕ ਹੈ, 94639 27 769।
769 ਜੀ।
ਇਸ ਨੰਬਰ ਤੇ ਗੱਲਬਾਤ ਕਰਨੀ ਆ ਤੁਸੀਂ ਬਾਈ ਦੇ ਨਾਲ।
ਹਾਂਜੀ।
60,000 ਰੁਪਈਆ ਕੀਮਤ ਆ, ਮਾਣ ਤਾਣ ਹੋ ਜਾਊਗਾ ਵਿੱਚੋਂ, ਕਿਉਂਕਿ ਮਿੱਤਰੋ ਇੱਕ ਅਜਿਹੀ ਨਸਲ ਆ ਜਿੰਦਾ ਦੁੱਧ ਦੀ ਕੀਮਤ ਆਮ ਗਾਈਆਂ ਦੇ ਨਾਲੋਂ ਵੱਧ ਪੈਂਦੀ ਆ, ਫਿਰ ਫੈਟ ਵੀ ਆਮ ਗਾਈਆਂ ਦੇ ਨਾਲੋਂ ਇਹਨਾਂ ਦੀ ਵੱਧ ਆਉਂਦੀ ਆ। ਦੁੱਧ ਇਹਨਾਂ ਦਾ ਇੱਥੇ ਜੀ ਹੁੰਦਾ 15 14 15, ਪਰ ਜਿਹੜਾ ਮਈਆਂ ਦੇ ਬਰਾਬਰ ਦਾ ਦੁੱਧ ਹੁੰਦਾ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਰੱਤਾ ਖੇੜਾ, ਜ਼ਿਲ੍ਹਾ ਫਿਰੋਜ਼ਪੁਰ ਆ। ਗੱਲਬਾਤ ਲਈ ਤੁਸੀਂ ਜਾਣਕਾਰੀ ਵੱਲੋਂ ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।